ਖਿਡੌਣਾ ਜਿਹਾ ਲੱਗਦੀ ਹੈ ਤਾਂ ਨਕਲੀ ਜੀ ਲੱਗਦੀ। ਫਾਈਨਲੀ ਫਾਈਨਲੀ
ਫਾਈਨਲੀ ਫਾਈਨਲੀ ਕਹਿੰਦੇ ਗੱਡੀ ਮਿਲੀ ਨਹੀਂ ਹਜੇ।
ਲੋਕਾਂ ਦੀਆਂ ਗੱਡੀਆਂ ਦੇਖ ਕੇ ਰੁਕੀ ਜਾਂਦਾ, ਇਹਦਾ ਕੁਝ ਨਹੀਂ ਬਣ ਸਕਦਾ। ਟਾਈਮ ਹੋ ਚੁੱਕਿਆ ਜੀ ਦਸ ਵੱਜ ਗਏ ਤੇ ਦਸ ਵਜੇ ਦਾ ਹਾਲ ਦੇਖ ਲਓ। ਅੱਜ ਤਾਂ ਧੁੰਦ, ਓਏ ਹੋਏ, ਬਹੁਤ ਜ਼ਿਆਦਾ ਧੁੰਦ ਹੈ ਬਈ। ਜੇ ਇੱਥੇ ਇਹ ਘਰ ਦੇ ਬਾਹਰ ਵਾਲੀ ਲੋਕੇਸ਼ਨ ਹੈ, ਜੇ ਇੱਥੇ ਇਹ ਹਾਲ ਹੈ ਤਾਂ ਰੋਡ ਤੇ ਕੀ ਹਾਲ ਹੁੰਦਾ ਹੋਊਗਾ, ਤੁਸੀਂ ਆਪ ਹਿਸਾਬ ਲਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗਾ ਜੀ ਦਿਨ ਸੋਮਵਾਰ ਤੇ ਅੱਜ ਆਪਾਂ ਗੱਡੀ ਦੀ ਕਰਾਉਣੀ ਹੈ ਸਰਵਿਸ। ਗੱਡੀ ਆਲਮੋਸਟ ਚੱਲ ਚੁੱਕੀ ਚੌਂਤੀ ਪੈਂਤੀ ਹਜ਼ਾਰ ਤੇ ਤੀਸਰੀ ਸਰਵਿਸ ਆਪਾਂ ਕਰਾਉਣੀ ਹੈ ਇਹਦੀ। ਸਾਲ ਤੋਂ ਉੱਪਰ ਹੋ ਗਿਆ ਆਪਾਂ ਨੂੰ ਗੱਡੀ ਲਈ ਨੂੰ ਤੇ ਓਵਰਆਲ ਇਹਦਾ ਐਕਸਪੀਰੀਅੰਸ ਬਹੁਤ ਵਧੀਆ ਹੈ। ਗੱਡੀ ਆਪਣੀ ਚੱਲ ਚੁੱਕੀ ਹੈ ਸਰਵਿਸ ਤੋਂ ਚਾਰ ਪੰਜ ਹਜ਼ਾਰ ਜ਼ਿਆਦਾ, ਕਿਉਂਕਿ ਆਪਾਂ ਪਿਛਲੀ ਸਰਵਿਸ ਥੋੜੀ ਜਿਹੀ ਲੇਟ ਕਰਵਾਈ ਸੀ, ਤਾਂ ਕਰਕੇ ਐਤਕੀ ਦੋ ਚਾਰ ਹਜ਼ਾਰ ਉੱਪਰ ਚਲਾਤੀ। ਤੇ ਹੁਣ ਆਪਾਂ ਚੱਲਦੇ ਹਾਂ ਮਹਿੰਦਰਾ ਏਜੰਸੀ। ਅਪਾਇੰਟਮੈਂਟ ਆਪਾਂ ਬੁੱਕ ਕਰਾਈ ਹੋਈ ਆ, ਬਾਰਾਂ ਵਜੇ ਦਾ ਟਾਈਮ ਦਿੱਤਾ ਸੀਗਾ ਤੇ ਆਪਾਂ ਐਗਜ਼ੈਕਟ ਪੌਣੇ ਕੁ ਬਾਰਾਂ ਚੱਲ ਪਏ ਆ। ਇੱਥੋਂ ਥੋੜੀ ਜੀ ਆਊਟਰ ਲੋਕੇਸ਼ਨ ਤੇ ਪੈਂਦੀ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚੱਕਦੇ ਹਾਂ ਹੈਰੀ ਨੂੰ ਨਾਲ, ਫਿਰ ਮਹਿੰਦਰਾ ਚੱਲਦੇ ਹਾਂ ਤੇ ਦੇਖਦੇ ਹਾਂ ਕਿੰਨਾ ਕੁ ਟਾਈਮ ਕਹਿੰਦੇ ਨੇ ਹੁਣ, ਨਹੀਂ ਤਾਂ ਫਿਰ ਵਾਪਸ ਆਉਣਾ ਪਊਗਾ ਗੱਡੀ ਖੜਾ ਕੇ। ਤੇ ਜੋ ਵੀ ਖਰਚਾ ਪਰਚਾ ਜੋ ਆਊਗਾ, ਕੀ ਆਉਂਦਾ ਹੈ ਹਨਾ, ਜੇ ਕੋਈ ਮਹਿੰਦਰਾ ਦੀ ਗੱਡੀ ਲੈਣ ਦਾ ਚਾਹਵਾਨ ਹੈ ਤਾਂ ਉਹਨੂੰ ਦੱਸਾਂਗੇ ਸਾਰਾ ਓਵਰਆਲ ਰਿਵਿਊ। ਬਾਕੀ ਹੁਣ ਤੱਕ ਦਾ ਐਕਸਪੀਰੀਅੰਸ ਮੇਰਾ ਬਹੁਤ ਵਧੀਆ ਮਹਿੰਦਰਾ ਦੇ ਨਾਲ, ਗੱਡੀ ਆਪਾਂ ਨੂੰ ਵਧੀਆ ਮਿਲ ਗਈ ਤੇ ਸਰਵਿਸਾਂ ਸਰਵਿਸਾਂ ਹੁਣ ਤੱਕ ਵਧੀਆ ਹੀ ਹੋਈਆਂ ਨੇ। ਸੋ ਆਜੋ ਫਿਰ ਚੱਲਦੇ ਹਾਂ। ਹਜੇ ਧੁੰਦ ਹੈਗੀ ਹੈ ਪਰ ਵਿਜ਼ੀਬਿਲਟੀ ਥੋੜ੍ਹੀ ਜਿਹੀ ਅੱਗੇ ਨਾਲੋਂ ਬੈਟਰ ਹੋਈ ਹੈ। ਧੁੰਦ ਦੇਖੋ ਹਜੇ ਵੀ ਹੈਗੀ ਹੈ ਤੇ ਬਟ ਵਿਜ਼ੀਬਿਲਟੀ ਅੱਗੇ ਨਾਲੋਂ ਹੋ ਗਈ ਹੈ ਠੀਕ। ਲਓ ਵੀ ਸੱਜਣੋ, ਆ ਗਿਆ ਹੈਰੀ ਡਾਊਨ ਨਾਲ, ਪਤਾ ਨਹੀਂ ਕਿਹੜੇ ਰਸਤਿਆਂ 'ਚ ਪਵਾਈ ਫਿਰਦਾ ਇਹ। ਤੇ ਹੁਣ ਆਪਾਂ ਚੱਲੇ ਆ ਸਿੱਧਾ ਮਹਿੰਦਰਾ, ਜਾ ਕੇ ਬ੍ਰੇਕ ਮਾਰਾਂਗੇ ਬਾਈ, ਦੱਸ ਦੇ ਇਹਨਾਂ ਨੂੰ।
Mahindra service, Mahindra service ਚਾਰ ਚਾਰ ਪੰਜ ਪੰਜ ਘੰਟੇ।
ਇਹ ਇਹਨੂੰ ਆਪਾਂ ਐਕਸਪੀਰੀਅੰਸ ਕਰਾਉਣਾ ਮਹਿੰਦਰਾ ਦਾ, ਇਹ ਪੰਗਾ ਲੈਣ ਨੂੰ ਫਿਰਦਾ ਨਾ ਮਹਿੰਦਰਾ ਵਾਲਾ। ਇਹ ਦੇਖਦੇ ਆ ਵੀ ਹੁਣ ਰਿਵਿਊ ਕੀ ਆਉਂਦਾ, ਸਾਰਾ ਦੱਸਣਾ ਇਹਨਾਂ ਨੂੰ ਆਪਾਂ ਵੀ ਕਿੰਨਾ ਖਰਚਾ ਆਇਆ, ਕੀ ਗੱਲਬਾਤ ਹੈ।
ਹਾਂ,
ਤੀਸਰੀ ਸਰਵਿਸ ਆਪਣੀ, ਬਟ ਹਜੇ ਤੱਕ ਅਸੀਂ ਮੋਰ ਦੈਨ ਸੈਟੀਸਫਾਈਡ ਆ ਇਸ ਗੱਡੀ ਦੇ ਨਾਲ। ਤੇ ਬਾਕੀ ਤੁਹਾਨੂੰ ਦੱਸਦੇ ਆ ਕਿੰਨਾ ਕੁ ਟਾਈਮ ਲੱਗਦਾ।
ਗੱਡੀ ਆਂਦੀ ਆ ਵੀਰੇ ਨਵੀਂ।
ਪਤਾ ਨਹੀਂ ਯਾਰ ਕਿੱਧਰ ਦੀ ਪਵਾ ਲਾ ਯਾਰ ਹੈਰੀ ਤੂੰ ਯਾਰ, ਗੱਲ ਆ ਕੋਈ ਇਹ।
ਸਹੀ ਹੈ, ਸਹੀ ਹੈ। ਹੁਣ ਟ੍ਰੈਫਿਕ ਹੈਗੀ ਹੈ ਵੀਰੇ ਯਾਰ, ਦੇਖੋ ਟ੍ਰੈਫਿਕ ਯਾਰ, ਗੱਡੀਆਂ ਆਉਣਗੀਆਂ ਹੁਣ ਮੂਰੇ। ਐ ਤਾਂ ਹੁਣ ਜਾਣਾ ਤਾਂ ਫਿਰ ਔਖਾ ਸੌਖਾ ਪੈਂਦਾ ਹੀ ਹੈ।
ਪਹੁੰਚ ਚੁੱਕੇ ਆ ਜੀ ਮਹਿੰਦਰਾ, ਕਰਾਈਏ ਸਰਵਿਸ।
ਇਸ਼ਨਾਨ ਕਰ ਲਿਆ, ਭਵਾਨੀਗੜ੍ਹ ਕਰ ਲਿਆ ਇਹਨਾਂ ਨੇ।
ਆ ਜਾਓ। ਰਸ਼ ਦੇਖੋ ਤੁਸੀਂ, ਰਸ਼ ਧੁੰਦ 'ਚ ਵੀ ਰਸ਼ ਬਹੁਤ ਆ ਯਾਰ ਏਜੰਸੀ 'ਚ।
ਤੇ ਇੱਧਰਲੀ ਸਾਈਡ ਦੇਖ ਲਈ ਕਿਤੇ।
ਚੱਲ ਨਿਕਲਦਾ ਹੈ, ਕਰਾਈਏ ਸਰਵਿਸ।
ਲਓ ਜੀ, ਗੱਡੀ ਆਪਣੀ ਲੱਗ ਚੁੱਕੀ ਹੈ, ਘੰਟੇ ਕੁ ਤੱਕ ਮਿਲ ਜੂ ਆਪਾਂ ਨੂੰ।
ਅੱਛਾ,
ਤੇ ਆਪਾਂ ਬੈਠੇ ਹਾਂ ਇੱਥੇ ਹੀ ਵੇਟਿੰਗ ਹਾਲ 'ਚ।
ਪਰ ਆਪਣਾ ਐਗਰੀਮੈਂਟ ਹੈ ਨਹੀਂ ਸੀਗਾ, ਹੋ ਗਿਆ ਪੂਰਾ ਉਹ।
ਹੈਰੀ, ਆ ਕਿਹੜੀ ਗੱਡੀ ਆ ਗਈ ਓਏ? ਓਏ, ਤੇਰੇ ਵਾਲੀ ਗੱਡੀ ਕੈਂਸਲ ਕਰਾ ਕੇ ਆ ਆ ਲੈਂਦੇ ਆ, ਨਾਲੇ ਖਰਚਾ ਘੱਟ ਹੈ ਇਹਦਾ।
ਫਾਈਵ ਫੁੱਟ ਵਾਲੀ ਰੱਖ ਲਈ ਇਹ ਹੈਂ ਆ ਫੜਿਓ ਮੜਾ ਜਿਹਾ।
ਉਹ ਤਾਂ ਖੜਾਉਣਾ ਜਿਹਾ ਲੱਗਦੀ ਯਾਰ, ਮੈਨੂੰ ਤਾਂ ਵਧੀਆ ਨਹੀਂ ਲੱਗਦੀ ਇਹ, ਖੜਾਉਣਾ ਜਿਹਾ ਲੱਗਦੀ ਹੈ, ਤਾਂ ਨਕਲੀ ਜੀ ਲੱਗਦੀ। ਇਹ ਏਜੰਸੀ ਮਿੱਤਰੋ ਸੰਗਰੂਰ ਵਾਲੀ, ਇੱਥੇ ਡਿਲੀਵਰੀ ਲਈ ਸੀ ਆਪਾਂ ਗੱਡੀ ਦੀ। ਹੁਣ ਤਾਂ ਇਹਨਾਂ ਨੇ ਰੂਮ ਜਿਹਾ ਬਦਲਤਾ, ਉਹ ਪਰਲੇ ਪਾਸੇ ਬਣਾਤਾ, ਉਹ ਦਿਖਾਉਣਾ ਤੁਹਾਨੂੰ ਮੈਂ। ਗੱਡੀਆਂ ਦੇਖੋ ਤੁਸੀਂ, ਮਹਿੰਦਰਾ ਵਾਕਈ ਯਾਰ ਹੋਟ ਸੈਲਿੰਗ ਪ੍ਰੋਡਕਟ ਚੱਲ ਰਹੇ ਨੇ। ਆਹ ਚੱਲ ਰਿਹਾ ਹੋਟ ਸੈਲਿੰਗ ਪ੍ਰੋਡਕਟ ਇਹਨਾਂ ਦਾ।
ਬਸ ਕੀ ਦੱਸਣਾ ਹੁਣ, ਦੱਸੋ ਹੀ ਨਾ ਵੀਰਾ, ਮਨ ਖਰਾਬ ਹੁੰਦਾ ਆਹੀ ਨਾ ਲੈਣੀ ਪੈ ਜੇ।
ਜਦੋਂ ਦੀ ਗੱਡੀ ਬੁੱਕ ਕਰਾਈ ਇਹਨੇ, ਪਤਾ ਨਹੀਂ ਪੰਦਰਾਂ ਵੀਹ ਤਾਂ ਮੁੰਡੇ ਹਟਾ ਦੇ ਇੱਥੋਂ। ਉਹ ਜੀ ਐਮ ਰਹਿ ਗਿਆ ਸੀ ਇੱਕ, ਉਹ ਵੀ ਹਟ ਗਿਆ। ਤੂੰ ਰਹਿਣ ਦੇ ਭਰਾ, ਤੈਨੂੰ ਜਾਂਦਾ ਜਾਂਦਾ ਹੈਰੀਅਰ ਦਿਖਾ ਕੇ ਜਾਂਦਾ ਮੈਂ।
ਨਹੀਂ, ਹੈਰੀਅਰ ਤਾਂ ਦੇਖਿਆ ਮੈਂ, ਆਹੀ ਨਾ ਲੈਣੀ ਪੈ ਜੇ। ਜ਼ੈਡ ਸਿਕਸ ਕਿਹੜੀ ਦੀ ਇਹ? ਐਸ ਇਲੈਵਨ।
ਐਸ ਇਲੈਵਨ ਆਹ ਲੈ ਲੈਂਦਾ ਯਾਰ, ਹੁਣ ਤੱਕ ਕਦੋਂ ਦਾ ਜਹਾਜ਼ ਆਪਾਂ, ਕਿੰਨਾ ਘੈਂਟ ਸੀ ਗੱਲਬਾਤ।
ਇਹ ਤਾਂ ਆ ਜਾਣੀ ਸੀ, ਇਹ ਤਾਂ ਹੁਣ ਤੱਕ ਦੇ ਦੇ, ਇਹ ਤਾਂ ਬਹੁਤ ਖੜੀਆਂ ਨੇ ਇਹਨਾਂ ਕੋਲੇ।
ਉਹ ਵੀ ਖੜੀਆਂ ਨੇ, ਸੱਤ ਸੌ ਵੀ ਖੜੀਆਂ ਨੇ।
ਹੈਂ ਯਾਰ, ਸੱਤ ਸਵਾਦ ਨਹੀਂ ਆਉਂਦਾ ਜਿਹੜੇ ਹੈਂ।
ਕਲੋਲ ਹੀ ਹੋ ਗਈ ਇਹਦੇ ਨਾਲ ਤਾਂ ਬਾਹਲੀ ਵੱਡੀ।
ਚਲੋ ਹੋ ਗਈ, ਓਹੋ
ਹੈਂ,
ਕੀ ਕਰੀਏ
ਕਿੱਥੇ ਆ ਤੂੰ? ਠੰਡ 'ਚ ਤੋਰੀ ਫਿਰਦਾ ਮੈਨੂੰ।
ਹੈਂ।
ਚੱਲ ਚੱਲੀਏ ਆਪਾਂ,
ਮਹਿੰਦਰਾ ਵਾਲਿਆਂ ਨੇ ਇੱਕ ਬਹੁਤ ਬੇਕਾਰ ਗੱਲ ਕਰੀ ਹੈ, ਕਹਿੰਦੇ ਉਮੀਦਾਂ ਤੇ ਪਾਣੀ ਫੇਰਤਾ ਸਾਡੇ।
ਚੱਲ ਤੂੰ ਵੇ ਵੇਟਿੰਗ ਰੂਮ, ਵੇਟਿੰਗ ਰੂਮ 'ਚ ਖੜਾ, ਵੇਟਿੰਗ ਰੂਮ 'ਚ ਚੱਲਦੇ ਆ।
ਕਹਿੰਦੇ ਆਹ ਖੜੀ ਹੈ ਗੱਡੀ ਤਾਂ ਆਪਣੀ, ਗੱਡੀ ਤਾਂ ਆਹੀ ਖੜੀ ਆ।
ਇੱਥੇ ਕੀ ਕਰਨਾ ਆਪਾਂ?
ਫਿਰ ਮੈਂ ਉਹ ਪਾਵਾਂ, ਕਹਿੰਦਾ ਮੇਰੀ ਫੋਟੋ ਪਾਓ ਵੀ।
Finally finally finally.
finally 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 ਕਹਿੰਦੇ ਗੱਡੀ ਮਿਲੀ ਨਹੀਂ ਹਜੇ।
ਲੋਕਾਂ ਦੀਆਂ ਗੱਡੀਆਂ ਦੇਖ ਕੇ ਰੁਕੀ ਜਾਂਦਾ, ਇਹਦਾ ਕੁਝ ਨਹੀਂ ਬਣ ਸਕਦਾ।
ਟਾਕੀ ਲੱਗਦੀ ਖਰਾਬ ਹੋ ਰਹੀ ਫਿਰ ਇਹਨਾਂ ਦੀ ਲੱਗ ਗਈ।
ਉਹ ਵਾਲਾ ਓਏ, ਉਹ ਕਲਰ ਕਰਾਉਂਦਾ ਨਾ ਤੂੰ ਬਾਬਾ, ਰੈੱਡ ਦੇ ਦਿੰਦੇ ਤੈਨੂੰ ਹਨਾ, ਦੇ ਦੇਣੀ ਤੈਨੂੰ ਉਹਦਾ
ਕਿਹੜਾ ਲਾਲ? ਹਾਂ, ਉਹ ਤਾਂ ਕਹਿੰਦਾ ਗ੍ਰੀਨ ਕਹਿੰਦੇ ਸੀ, ਕਹਿੰਦੇ ਗ੍ਰੀਨ ਲੈ ਲਓ, ਕਹਿੰਦਾ ਰੰਗ ਫੌਜੀ ਰੰਗ।
ਫੌਜੀ ਰੰਗ।
ਉਹ ਤਾਂ ਖੜੀ ਸੀ ਇਹਨਾਂ ਲਈ, ਤਿੰਨ ਚਾਰ ਖੜੀਆਂ ਸੀਗੀਆਂ। ਫਿਰ ਮੈਂ ਸੋਚਿਆ ਵੀ ਨਹੀਂ ਵੀ ਫਿਰ
ਨਹੀਂ ਮਣਾ, ਚਿੱਟੀ ਠੀਕ ਹੈ।
ਕਹਿੰਦਾ ਫਿਰ ਆਹ ਦੇਖ ਕਰਨ ਨੇ ਥਾਰ ਲਿਆਂਦੀ, ਕਹਿੰਦਾ ਵੇਚਣੀ ਆ ਹੁਣ।
ਥਾਰ ਰੌਕਸ ਕਿਉਂ ਟੂ ਡੋਰ ਬਣੀ ਨਹੀਂ ਗੱਲ?
ਹੋਰ ਨਾ ਗੱਲ ਕੀ ਬਣਨੀ ਆ, ਕਹਿੰਦਾ ਉਹੀ ਨਹੀਂ ਹੈ, ਕਹਿੰਦਾ ਬੈਠੇ ਨਹੀਂ ਜਾਂਦਾ, ਦੋ ਜਣੇ ਬਹਿੰਦੇ ਨੇ, ਕਹਿੰਦਾ ਡੇੜੀ ਗਾਲਾਂ ਕੱਢਦਾ। ਆਈ ਆ ਵੀਰ।
ਆਈ ਥੋੜੀ ਮੇਰੇ ਵਾਂਗੂ ਕੋਈ ਸਮਝਦਾਰੀ ਵਾਲਾ ਡਿਸੀਜਨ ਲੈ ਸਕਦਾ। ਆਹ ਲੇਖ ਕਿਉਂ ਯੋਂਗਾ ਖੜਾ ਆਪਣਾ ਇਹਦੇ ਨਾਲ ਦਾ, ਚਿੱਟੇ ਕਲਰ ਚ ਦੇਖ ਹੋਰ ਤਰ੍ਹਾਂ ਨਹੀਂ ਲੱਗਦੀ,
ਹੋਰ ਥ੍ਰੀ ਹੰਡਰਡ ਇਹਦਾ ਭੈਣ ਡੱਡੂ ਜਿਹਾ ਚਿੱਟੇ ਤਾਂ ਬੇਕਾਰ ਲੱਗਦੇ, ਡੱਡੂ ਜਿਹੇ ਲੱਗਦਾ, ਮੈਂ ਐਂਬੂਲੈਂਸ ਲਾ ਦੀ ਆ।
ਤਾਂ ਹੀ ਤਾਂ ਕਾਲੇ ਕਲਰ ਚ ਲਈ ਆਪਾਂ।
ਹੈ
ਉਹ ਆਪਣੇ ਵਾਲੀ ਗੱਡੀ ਗਾਇਬ ਹੋ ਗਈ, ਕਿੱਧਰ ਲੈ ਗਏ ਹੈ ਗੱਡੀ? ਕਿੱਧਰ ਗਈ ਆਪਣੇ ਵਾਲੀ
ਆਪਣੇ ਲਈ ਆਸਮਾਨ ਨਿਕਲ ਗਿਆ ਜਾਂ ਕੌਣ ਖਾ ਗਿਆ?
ਗੱਡੀ? ਗਾਇਬ ਹੋ ਗਈ ਆਪਣੇ ਵਾਲੀ। ਆ ਰਹੀ, ਇਹ ਰਿਹਾ ਯੋਂਗਾ ਆਪਣਾ, ਲੱਭ ਗਈ ਫਾਈਨਲੀ, ਗੱਡੀ ਗਾਇਬ ਹੋ ਗਈ ਸੀ ਨਹੀਂ ਤਾਂ।
ਅੱਛਾ ਹਾਂ,
ਵਾਸ਼ਿੰਗ ਕਹਿੰਦੇ ਕੱਲ੍ਹ ਕਰਾ ਲਿਓ, ਪਰ ਸਰਵਿਸ ਅੱਜ ਕਰ ਦੇਣਗੇ ਆਪਾਂ ਨੂੰ। ਵਾਸ਼ਿੰਗ ਦੇਖਦੇ ਹਾਂ ਫਿਰ ਕੱਲ੍ਹ ਨੂੰ ਕਰਾਉਂਦੇ ਹਾਂ ਕਿ ਨਹੀਂ, ਨਹੀਂ ਤਾਂ ਬਾਹਰੋਂ ਹੀ ਕਰਾ ਲਾਂਗੇ ਯਾਰ। ਵਾਸ਼ਿੰਗ ਇਹਨਾਂ ਨੇ ਕਿਹੜਾ ਚੱਜ ਦੀ ਕਰਨੀ ਹੈ ਹਨਾ, ਇਹਨਾਂ ਨੇ ਕਿਹੜਾ ਚੱਜ ਦੀ ਵਾਸ਼ਿੰਗ ਕਰਨੀ ਹੈ।
ਹੈਂ, ਵਾਸ਼ ਵੂਸ਼ ਕਿਹੜੀ ਕਰਦੇ ਨੇ ਇਹ, ਸਰਵਿਸ ਕਰਦੇ ਨੇ ਉਹੀ ਬਹੁਤ ਆ। ਹੋਰ ਮੇਰਾ ਤਾਂ ਜੀ ਕੱਚਾ ਕਰਨ ਲਾਤਾ ਤੁਸੀਂ ਜਦੋਂ ਤਾਂ ਉਹਨੇ ਨਹੀਂ, ਜਿਸ ਤਰ੍ਹਾਂ ਉਹਨੇ ਜਵਾਬ ਦਿੱਤਾ, ਕਹਿੰਦਾ ਜੀ ਐਮ ਵੀ ਹਟ ਗਿਆ, ਜਿਹਦੇ ਗੱਡੀ ਬੁੱਕ ਕਰਾਈ ਉਹ ਵੀ ਹਟ ਗਿਆ।
ਹਜੇ ਤਾਂ ਵੀਰੇ ਅੱਧਾ ਘੰਟਾ ਹੋਇਆ ਆਪਾਂ ਨੂੰ। ਹੂੰ ਪੈਸੇ ਮੜਵਾ ਲੈ ਇਹਨਾਂ ਤੋਂ। ਆਪਾਂ ਹੈਰੀਅਰ ਦੇਖ ਆਉਂਦੇ ਹਾਂ ਚੱਲ ਕੇ, ਨੇੜੇ ਹੀ ਆ।
ਹੋਰ
ਤੈਨੂੰ ਹੈਰੀਅਰ ਦਿਖਾਤੀ ਨਾ, ਤੂੰ ਇਹਨੂੰ ਦੇਖਣਾ ਵੀ ਨਹੀਂ ਹੈਗਾ। ਲਓ ਮਿੱਤਰੋ, ਲੱਗ ਚੁੱਕੀ ਕੰਮ ਤੇ ਆਪਣੀ ਗੱਡੀ। ਹੁਣ ਕਰ ਦੇਣਗੇ ਵਿਹਲੇ ਆਪਾਂ ਨੂੰ ਜਲਦੀ। ਕਿਉਂ ਵੀ ਸੱਜਣਾ ਹੈ?
ਕਿੰਨੇ ਚਾਰ ਪੰਜ ਚੀਜ਼ਾਂ ਹੀ ਬਦਲਦੇ ਹੁੰਦੇ ਨੇ, ਕਿੰਨੇ ਅੱਧੇ ਘੰਟੇ ਦੀ ਸਰਵਿਸ ਹੋ ਜਾਂਦੀ ਹੈ ਗੱਡੀ ਦੀ। ਹਨਾ
ਹਾਂ ਆਰਾਮ ਨਾਲ। ਹਾਂ ਹਾਲਤ ਬਾਹਲੀ ਖਰਾਬ ਹੋਈ ਪਈ ਹੈ ਵਿਚਾਰੀ ਦੀ, ਦਿਖਾ ਵੀ ਨਹੀਂ ਸਕਦੇ ਤੁਹਾਨੂੰ ਤਾਂ। ਇਹ ਇਹ ਬੰਦਾ ਲੈ ਕੇ ਗਿਆ ਸੀ।
ਮੈਂ ਵੀਰੇ ਟਾਇਰ ਟਾਇਰ ਕਿਉਂ ਖੋਲ ਦਿੰਦੇ ਨੇ ਗੱਡੀ, ਟਾਇਰ ਵੀ ਲੋਡ ਕਰਦੇ ਇਹਦੇ ਅੱਗੇ ਪਿੱਛੇ ਕਰਨਗੇ।
ਹਾਂ ਉਹ ਕਰਨਗੇ, ਅਲਾਈਨਮੈਂਟ ਕਰਨਗੇ।
ਅੱਛਾ, ਅਲਾਈਨਮੈਂਟ ਕਰਨਗੇ।
ਹਾਂ ਉਹ ਫਿਰ ਹੁਣ ਕਰ ਲੈਣ ਦੋ ਸਰਵਿਸ ਇਹਨਾਂ ਨੂੰ, ਤੇ ਫਿਰ ਮਿਲਦੇ ਹਾਂ ਆਪਾਂ ਜਦੋਂ ਚੱਕਦੇ ਹਾਂ ਗੱਡੀ ਨੂੰ। ਲੋ ਵੀ ਇੱਕ ਅੜਤਾਲੀ ਹੋ ਚੁੱਕੇ ਨੇ ਤੇ ਸੂਰਜ ਦੇਵਤਾ ਜੀ ਆ ਚੁੱਕੇ ਨੇ। ਗੱਡੀ ਆਪਣੀ ਲੱਗ ਚੁੱਕੀ ਹੈ ਸਰਵਿਸ ਤੇ, ਆਪਾਂ ਨੂੰ ਮਿਲ ਜੂ ਹੁਣ ਅੱਧੇ ਪੌਣੇ ਘੰਟੇ ਤੱਕ, ਤੇ ਫਿਰ ਲੈ ਕੇ ਤੇ ਫਿਰ ਨਿਕਲਦੇ ਹਾਂ। ਹੋ ਗਈ ਹੈ ਜੀ ਡਨ ਆਪਣੀ ਗੱਡੀ, ਕੱਢਦੇ ਹਾਂ ਹੁਣ। ਉਹ ਵੀ ਮਿੱਤਰੋ ਸਰਵਿਸ ਤਾਂ ਹੋ ਗਈ, ਬਾਕੀ ਆ ਪਤਾ ਨਹੀਂ ਕੀ ਲਾਤਾ।
ਗੱਡੀ ਡਨ ਹੋ ਗਈ ਕਹਿੰਦੇ ਸਾਡੀ।
ਹੁਣ ਚੱਲਦੇ ਹਾਂ ਹੁਣ ਲੈ ਕੇ ਗੱਡੀ ਨੂੰ। ਡਨ ਹੈ। ਕਿਉਂ ਹੈਗੀ ਨਾ ਵੀਆਈਪੀ ਵਾਲੀ ਫੀਲਿੰਗ?
ਓਕੇ ਜਮੀ। ਹਾਂ, ਕਾਫੀ ਖੜੀ ਹੈ।
ਖਾਲਾ ਆਵਾਜ਼ ਦੇਖਦੇ ਹਾਂ ਕਿਹੋ ਜਿਹੀ ਹੋਵੇ।
ਚਲੋ ਵੀ ਛੇਤੀ ਛੇਤੀ ਕਿਸੇ ਰੇ ਛੇਤੀ ਛੇਤੀ ਕਿਸੇ ਰੇੜੀ ਤੇ ਲਾਓ, ਭੁੱਖ ਲੱਗ ਗਈ।
ਸੋ ਲਓ ਵੀ ਮਿੱਤਰੋ ਤੇ ਪਿਆਰਿਓ, ਸਵੇਰੇ ਕਿੰਨੇ ਵਜੇ ਗਏ ਸੀ ਹੈਰੀ ਆਪਾਂ? ਬਾਰਾਂ, ਸਾਢੇ ਕੁ ਬਾਰਾਂ, ਸਵਾ ਕੁ ਬਾਰਾਂ ਪਹੁੰਚੇ ਸੀ ਨਾ।
ਸਾਢੇ ਬਾਰਾਂ ਹਾਂ ਟਾਈਮ ਹੋ ਗਿਆ ਜੀ ਹੁਣ ਦੋ ਉਣੰਜਾ।
ਕਿੰਨਾ ਹੋ ਗਿਆ ਟਾਈਮ ਹੁਣ? ਢਾਈ ਤਿੰਨ ਵੱਜ ਗਏ, ਤਿੰਨ ਹੀ ਵੱਜ ਗਏ।
ਹਾਂ,
ਤਿੰਨ ਵਜੇ ਵਿਹਲੇ ਹੋਏ ਆ ਜੀ। ਸਰਵਿਸ ਹੋ ਗਈ ਆ ਗੱਡੀ ਦੀ, ਵਾਸ਼ਿੰਗ ਅੱਜ ਹੋਈ ਨਹੀਂ, ਸੋ ਆਪਾਂ ਹਾਲਤ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਚਲਾਈ 'ਚ ਜ਼ਰੂਰ ਫਰਕ ਪੈ ਚੁੱਕਿਆ। ਕੱਲ੍ਹ ਨੂੰ ਦੇਖਦੇ ਹਾਂ ਜੇ ਟਾਈਮ ਲੱਗਿਆ ਤਾਂ ਇੱਥੋਂ ਵਾਸ਼ ਕਰਾ ਲਾਂਗੇ, ਨਹੀਂ ਤਾਂ ਬਾਹਰੋਂ ਕਰਾ ਲਾਂਗੇ। ਤੇ ਰਹੀ ਗੱਲ, ਇਹ ਹੈਗੀ ਸੀ ਆਪਣੀ ਤੀਸਰੀ ਸਰਵਿਸ, ਤੇ ਤੀਸਰੀ ਸਰਵਿਸ 'ਚ ਇਹਨਾਂ ਨੇ ਫਿਲਟਰ ਫੁਲਟਰ ਜੇ ਖਾਸੇ ਚੇਂਜ ਕੀਤੇ ਨੇ, ਉਹ ਮੈਂ ਤੁਹਾਨੂੰ ਬਿੱਲ ਦਿਖਾ ਦੂੰਗਾ ਵੀ ਕੀ ਕੁਛ ਚੇਂਜ ਕੀਤਾ ਅੱਗੇ ਚੱਲ ਕੇ। ਤੇ ਟੋਟਲ ਖਰਚਾ ਆਪਣਾ ਆਇਆ ਜੀ ਇਹਦੇ 'ਚ ਇਕਹੱਤਰ ਸੌ ਸਤੱਤਰ ਰੁਪਏ ਲੱਗੇ ਨੇ। ਇਹਦੇ 'ਚ ਜਿਹੜੀ ਪੇਡ ਲੇਬਰ ਹੈ ਹਜੇ ਆਪਾਂ ਨੂੰ ਲੱਗਦੀ ਨਹੀਂ ਹੈਗੀ, ਅਗਲੀ ਸਰਵਿਸ ਤੋਂ ਮੈਨੂੰ ਲੱਗਦਾ ਲੱਗਣੀ ਸ਼ੁਰੂ ਹੋਊਗੀ। ਸੋ ਠੀਕ ਹੈ, ਮਤਲਬ ਖਰਚਾ ਇੰਨਾ ਜ਼ਿਆਦਾ ਨਹੀਂ ਹੈਗਾ। ਜੇ ਬਾਹਰੋਂ ਆਪਾਂ ਮਰੂਤੀ ਸਵਿਫਟ ਦੀ ਵੀ ਕਰਾਉਂਦੇ ਤਾਂ ਵੀ ਛੇ ਸੱਤ ਹਜ਼ਾਰ ਰੁਪਏ ਖਰਚਾ ਆ ਹੀ ਜਾਂਦਾ। ਸੋ ਉਸ ਹਿਸਾਬ ਨਾਲ ਤਾਂ ਵੱਡੀ ਗੱਡੀ ਹੈ, ਉਸ ਹਿਸਾਬ ਨਾਲ ਠੀਕ ਹੈ ਇਹਨਾਂ ਦੇ ਪ੍ਰਾਈਸ ਪ੍ਰੂਈਸ। ਤੇ ਬਾਕੀ ਜਦੋਂ ਲੇਬਰ ਲੱਗੂਗੀ ਫਿਰ ਉਹਦਾ ਦੋ ਹਜ਼ਾਰ ਪੱਚੀ ਸੌ ਰੁਪਏ ਐਡ ਹੋ ਸਕਦਾ। ਤੇ ਇੱਕ ਦੋ ਚੀਜ਼ਾਂ ਹੋਰ ਨੇ ਜਿਹੜੀਆਂ ਗੱਡੀ ਦੀਆਂ ਅੰਦਰੋਂ ਸਾਨੂੰ ਮਹਿੰਗੀਆਂ ਪੈ ਰਹੀਆਂ ਸੀਗੀਆਂ, ਪਰ ਅਸੀਂ ਬਾਹਰੋਂ ਪਤਾ ਕਰਾ ਰਹੇ ਹਾਂ ਵੀ ਜੇ ਆਪਾਂ ਨੂੰ ਸਸਤੀਆਂ ਪੈਂਦੀਆਂ ਨੇ ਤਾਂ ਤੇ ਫਿਰ ਬਾਹਰੋਂ ਪਵਾ ਲਾਂਗੇ ਉਹ।
ਬਾਕੀ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਬਿੱਲ ਬੁੱਲ ਜਾ, ਠੀਕ ਹੈ। ਓਕੇ, ਪਹੁੰਚ ਗਏ ਜੀ ਘਰ।
ਕੋਈ ਬਦਾਮ ਕੋਈ।
ਮੰਮੀ ਨੇ ਦੇਖੋ ਬਣਾ ਲਿਆ ਜੀ ਗਜਰੇਲਾ, ਗਜਰੇਲਾ ਤਿਆਰ ਕਰ ਲਿਆ ਜੀ ਅੱਜ।
ਹਾਂ ਹਾਂ ਹੋ।
ਹੈਂ, ਅਸੀਂ ਸਰਵਿਸਾਂ ਹੀ ਕਰਾਉਂਦੇ ਰਹਿ ਗਏ, ਤੁਸੀਂ ਗਜਰੇਲਾ ਤਿਆਰ ਕਰ ਲਿਆ। ਗਜਰੇਲਾ ਹੁਣ ਖਾਵਾਂਗੇ ਜੀ ਅਸੀਂ। ਤੇ ਆਜੋ ਫਿਰ ਹੁਣ ਤੁਹਾਨੂੰ ਮੈਂ ਬਿੱਲ ਦਿਖਾਉਣਾ ਪਹਿਲਾਂ ਗੱਡੀ ਵਾਲਾ ਕਿੰਨਾ ਬਣਿਆ ਤੇ ਕੀ ਗੱਲਬਾਤ ਬਣੀ ਹੈ। ਆਹ ਬਣਿਆ ਜੀ ਬਿੱਲ ਆਪਣਾ, ਇਹ ਹੈਗਾ ਇਕਹੱਤਰ ਸੌ ਸਤੱਤਰ ਰੁਪਏ ਦਾ। ਵਿੱਚ ਇਹਨਾਂ ਨੇ ਪਾਇਆ ਆਇਲ ਫਿਲਟਰ, ਏਅਰ ਫਿਲਟਰ ਪਾਤਾ, ਆਹ ਪਤਾ ਨਹੀਂ ਕੀ ਹੈ, ਮੈਕਸਮਾਈਲ ਅਲਟਰਾ, ਤੇ ਇੱਕ ਡੈਫ ਪਾਇਆ ਇਹਨਾਂ ਨੇ ਛੇ ਕੁ ਲੀਟਰ, ਇੱਕ ਏਸੀ ਫਿਲਟਰ ਵੀ ਪਾਇਆ ਇਹਨਾਂ ਨੇ। ਮਤਲਬ ਟੋਟਲ ਓਵਰਆਲ ਜੇ ਦੇਖਿਆ ਜਾਵੇ ਤਾਂ ਠੀਕ ਹੀ ਹੈ। ਇੱਕ ਇਹਦੀਆਂ ਡਿਸਕਾਂ ਥੋੜ੍ਹੀਆਂ ਜਿਹੀਆਂ ਕਹਿੰਦੇ ਨੇ ਵੀ ਪੈਣ ਵਾਲੀਆਂ ਨੇ, ਉਹ ਆਪਾਂ ਬਾਹਰੋਂ ਪਤਾ ਕਰਦੇ ਹਾਂ ਪਹਿਲਾਂ ਵੀ ਮਹਿੰਦਰਾ ਦੀ ਕਿੰਨਾ ਆਉਂਦੀਆਂ ਨੇ, ਕਿਉਂਕਿ ਅੰਦਰੋਂ ਤਾਂ ਮਹਿੰਗੀਆਂ ਪੈਂਦੀਆਂ ਨੇ। ਸੋ ਉਹ ਵੀ ਆਪਾਂ ਚੇਂਜ ਕਰਵਾ ਦਾਂਗੇ। ਇਹਦੀਆਂ ਰੀਅਰ ਵਾਲੀਆਂ ਜਿਹੜੀਆਂ ਉਹ ਘਸ ਜਾਂ- ਘਸ ਗਈਆਂ ਨੇ। ਮੈਂ ਪੁੱਛਿਆ ਸੀਗਾ ਉਹਨਾਂ ਨੂੰ ਕਾਰਨ, ਉਹ ਕਹਿੰਦੇ ਵੀ ਵੈਸੇ ਤਾਂ ਮਤਲਬ ਕਿ ਵੀਹ ਹਜ਼ਾਰ ਤੱਕ ਹੀ ਚੱਲਦੀਆਂ ਹੁੰਦੀਆਂ ਨੇ ਜੇ ਆਟੋ ਊਟੋ ਲੈਂਦੇ ਹਾਂ ਆਪਾਂ, ਪਰ ਫਿਰ ਵੀ ਆਪਣੀ ਚੌਂਤੀ ਹਜ਼ਾਰ ਚੱਲ ਗਈ ਗੱਡੀ, ਚੌਦਾਂ ਹਜ਼ਾਰ ਉੱਪਰ ਚੱਲ ਗਈਆਂ। ਸੋ ਬਦਲਾਉਣੀਆਂ ਤਾਂ ਪੈਣਗੀਆਂ, ਰੀਅਰ ਵਾਲੀਆਂ ਜ਼ਿਆਦਾ ਖਾਂਦੇ ਖਾਂਦੀਆਂ ਨੇ ਇਹ ਗੱਡੀਆਂ, ਤੇ ਉਹ ਵੀ ਪਵਾ ਦਾਂਗੇ ਫਿਰ ਆਪਾਂ ਥੋੜ੍ਹੇ ਦਿਨਾਂ ਤੱਕ। ਮੰਗਵਾ ਲਈਆਂ ਉਹ ਮੈਂ ਸਪੇਅਰ ਪਾਰਟ ਵਾਲਿਆਂ ਤੋਂ, ਤੇ ਫਿਰ ਕਿਸੇ ਦਿਨ ਪਵਾ ਲੈਂਦੇ ਹਾਂ ਉਹ ਵੀ। ਤੇ ਬਾਕੀ ਓਵਰਆਲ ਠੀਕ ਹੈ ਯਾਰ, ਇਹਨਾਂ ਦਾ ਐਕਸਪੀਰੀਅੰਸ ਮਹਿੰਦਰਾ ਦਾ ਇੰਨਾ ਮਾੜਾ ਨਹੀਂ ਹੈ। ਹੁਣ ਅੱਗੇ ਨਾਲੋਂ ਹੋਰ ਸਿਸਟਮੈਟਿਕ ਜਿਹਾ ਕਰਤਾ, ਵਧੀਆ ਕਰਤਾ। ਸੋ ਬੁਕਿੰਗ ਕਰਾਓ, ਤੇ ਬੁਕਿੰਗ ਕਰਾ ਕੇ ਅਗਰ ਤੁਸੀਂ ਜਾਂਦੇ ਹੋ ਫਿਰ ਤੁਹਾਡਾ ਨੰਬਰ ਛੇਤੀ ਆ ਜਾਂਦਾ ਔਰ ਜਲਦੀ ਤੁਹਾਡੀ ਸੁਣ ਲੈਂਦੇ ਨੇ। ਤੇ ਬਾਕੀ ਅੱਜ ਦੇ ਵਲੋਗ ਵਿੱਚ ਬਸ ਇੰਨਾ ਹੀ, ਆਪਾਂ ਸਾਰਾ ਦਿਨ ਅੱਜ ਸਰਵਿਸ 'ਚ ਹੀ ਲੰਘ ਗਿਆ। ਸੋ ਉਮੀਦ ਕਰਦਾ ਤੁਸੀਂ ਸਾਡੇ ਵਲੋਗ ਨੂੰ ਇੰਜੋਏ ਕੀਤਾ ਹੋਊਗਾ, ਅੱਜ ਕੁਝ ਸਿੱਖਣ ਨੂੰ ਮਿਲਿਆ ਹੋਊ, ਕੁਝ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਮਿਲੀ ਹੋਊਗੀ। ਅਗਰ ਕੋਈ ਮਹਿੰਦਰਾ ਪਲਾਨ ਕਰ ਰਿਹਾ ਤਾਂ ਉਹਦੇ ਲਈ ਵਧੀਆ ਚਾਨਣਾ ਪੈ ਜਾਊਗਾ, ਹਨਾ। ਸੋ ਅੱਜ ਦੇ ਵਲੋਗ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। Bye bye.